ਪੁਦੀਨਾ ਕਿਵੇਂ ਆ? 20 ਰੁਪਏ ਗੁੱਟੀ ਫੜਾਈ। ਬਾਕੀ ਕੁਛ ਬਚਾ ਨਾ, ਮਹਿੰਗਾਈ ਮਾਰ ਗਈ। ਮੈਂ ਐਨਾ ਮਹਿੰਗਾ, ਹਾਏ ਹਾਏ, ਕੀ ਲਊਗਾ? ਝੋਲਾ ਐਡਾ ਵੱਡਾ ਗਾ, ਪੁਦੀਨੇ ਦੀ ਆ ਗਈ। ਕੀ ਕਰੀਏ, ਮਹਿੰਗਾਈ ਮਾਰ ਗਈ ਬਾਈ, ਮਹਿੰਗਾਈ ਮਾਰ ਗਈ। ਬਾਈ, ਸੰਗਰੂਰ ਦੇ ਵਿੱਚ ਸਬਜ਼ੀ ਮੰਡੀ ਚ ਆਏ ਸੀਗੇ। ਸਰਕਾਰ ਕਹਿੰਦੀ ਹੈ ਝੋਲਾ ਲੈ ਕੇ ਆਓ। ਠੀਕ ਆ, ਝੋਲਾ ਤਾਂ ਲਿਆਉਣੇ ਆਗੇ, ਪਰ ਝੋਲੇ 'ਚ ਪਾਉਣ ਵਾਸਤੇ ਸਬਜ਼ੀ ਵੀ ਤਾਂ ਹੋਵੇ। ਇੰਨੀ ਮਹਿੰਗਾਈ ਹੋ ਰਹੀ ਆ, ਸਾਰੀ ਸਬਜ਼ੀਆਂ ਨੂੰ ਅੱਗ ਲੱਗੀ ਪਈ ਹੈਗੀ।
ਸੰਗਰੂਰ ਦੇ ਇੱਕ ਸਮਾਜ ਸੇਵੀ ਵੱਲੋਂ ਸਬਜ਼ੀਆਂ ਨੂੰ ਰਾਣੀ ਹਾਰ ਵਾਂਗੂ ਸਾਂਭ ਕੇ ਰੱਖੇ ਹੋਏ, ਦੇਖ ਸਕਦੇ ਹੋ ਕੱਲੀ ਕੱਲੀ ਸਬਜ਼ੀ ਜਿਹੜੀ ਪਾਈ ਹੈ। ਮੇਰੇ ਨਾਲ ਤਾਰਾ ਜੀ ਮੌਜੂਦ ਨੇ।
ਬਾਈ, ਅੰਬ ਕਿਵੇਂ ਹੈ? 120 ਰੁਪਏ ਕਿਲੋ। ਹੈ?
120।
120 ਰੁਪਏ ਕਿਲੋ। ਝੋਲਾ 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 ਐਡਾ ਵੱਡਾ ਗਾ ਯਾਰ, ਇਹ ਵੀ ਰੇਟ ਬਹੁਤ ਮਹਿੰਗਾ ਗਾ। ਨਾ ਨਾ ਬਾਈ, ਲੈਣਾ ਨਹੀਂ ਹੈਗਾ, ਰਹਿਣ ਦੇ ਵੀਰੇ। ਮਿਰਚ ਕਿਵੇਂ ਵੀਰੇ? 20 ਰੁਪਏ। ਹਾਏ ਯਾਰ, ਪਾਈਆ ਬਹੁਤ ਮਹਿੰਗੀ ਆ ਬਾਈ, ਇਹ ਵੀ ਨਹੀਂ ਲੈਣੀ ਵੀਰੇ।
ਤਾਰਾ ਜੀ, ਇੰਨੀਆਂ ਤਾਂ ਸਬਜ਼ੀਆਂ ਮਹਿੰਗੀਆਂ ਹੋਈਆਂ ਨਹੀਂ ਜਿੱਦਾਂ ਹਾਰ ਬਣਾ ਲਿਆ।
ਕਮਾਲ ਦੀ ਗੱਲ ਕਰੀ ਜਾਂਦੇ ਹੋ ਜੀ, ਕੱਦੂ 100 ਰੁਪਏ ਕਿਲੋ ਹੋ ਰਿਹਾ, ਤੁਸੀਂ ਕਹਿੰਦੇ ਮਹਿੰਗੀ ਨਹੀਂ ਹੋਈ। ਜਿਹੜਾ ਵਿਚਾਰਾ ਦਿਹਾੜੀਦਾਰ ਬੰਦਾ ਗਾ, ਜਿਹੜਾ ਰੋਜ਼ ਦੀ ਰੋਜ਼ ਜਿਹਨੇ ਇੱਕ ਟਾਈਮ ਦੋ ਟਾਈਮ ਸਬਜ਼ੀ ਬਣਾਉਣੀ ਆ, ਉਹ ਕਿੱਥੋਂ ਲੈ ਲੂਗਾ 100 ਰੁਪਏ? ਕਿਤੇ ਨਾ ਕਿਤੇ ਸਰਕਾਰ ਕਹਿੰਦੀ ਸੀਗੀ ਵੀ ਅਸੀਂ ਜਿਹੜਾ ਪਿਆਜ਼ ਆ, ਹੁਣ ਪਿਆਜ਼ ਹੈਗਾ ਆ, ਜਿਹੜਾ ਪਿਆਜ਼ ਹੈਗਾ ਇਹ 50 ਰੁਪਏ ਕਿਲੋ ਹੈਗਾ। ਅੱਜ ਤੋਂ ਪਹਿਲਾਂ ਮਹੀਨਾ ਪਹਿਲਾਂ ਇਹ 20-25 ਰੁਪਏ ਕਿਲੋ ਸੀਗਾ, 20 ਰੁਪਏ ਕਿਲੋ ਸੀਗਾ। ਜਿਹੜੇ ਟਮਾਟਰ ਨੇਗੇ ਉਹ ਕੈ ਰੁਪਏ ਕਿਲੋ ਨੇਗੇ। ਮੈਂ ਇਹੀ ਗੱਲ ਕਹਿਣਾ ਜੀ, ਮਹਿੰਗਾਈ ਨੇ ਤਾਂ ਫੱਟੇ ਚੱਕ ਰੱਖੇ ਨੇ। ਮੇਰੇ ਵਰਗਾ ਝੋਲਾ ਲੈ ਕੇ ਆਉਂਦਾ, ਪਰ ਝੋਲੇ 'ਚ ਪਾਉਣ ਵਾਸਤੇ ਸਬਜ਼ੀ ਨਹੀਂ ਲਿਜਾ ਸਕਦਾ। ਇਸ ਕਰਕੇ ਭਾਈ ਘਰੇ ਵੀ ਮੈਂ ਘਰੇ ਵੀ ਵੜਨਾ ਤੇ ਮੈਂ ਇੱਕ ਇੱਕ ਚੀਜ਼ ਲੈ ਲਈ, ਇੱਕ ਇੱਕ ਚੀਜ਼ ਲੈ ਕੇ ਇਹਦਾ ਹਾਰ ਬਣਾ ਲਿਆ, ਗਲ 'ਚ ਪਾ ਲਿਆ। ਇਹੀ ਜਾ ਕੇ ਹਾਰ ਮੈਂ ਉਹਦੇ ਘਰ ਜਾ ਕੇ ਉਹਦੇ ਗਲ 'ਚ ਪਾ ਦੂੰਗਾ ਵੀ ਆਹ ਚੱਕ ਭਗਵਾਨੇ, ਕੱਦੂ ਵੀ ਆ ਗਿਆ, ਸੌਰੀ ਟਿੰਡੋ ਵੀ ਆ ਗਈ, ਸ਼ਿਮਲਾ ਮਿਰਚ ਵੀ ਆ ਗਈ, ਆਹ ਆ ਗਿਆ ਟਮਾਟਰ ਆ ਗਿਆ, ਭਿੰਡੀ ਆ ਗਈ, ਸਾਰੇ ਆ ਗਏ। ਪਰ ਇਹਨੂੰ ਮੈਂ ਇੱਕ ਬੇਨਤੀ ਕਰੂੰਗਾ ਵੀ ਇਹਨੂੰ ਖਾਣਾ ਨਹੀਂ, ਬਣਾਉਣੀ ਨਹੀਂ, ਇਹਨੂੰ ਟੰਗ ਲਾ ਰਸੋਈ 'ਚ। ਬਸ ਇਹਨੂੰ ਦੇਖ ਦੇਖ ਕੇ ਮੂੰਗੀ ਦੀ ਦਾਲ ਧਰ ਲਿਆ ਕਰ, ਇਹਨੂੰ ਦੇਖ ਲਿਆ ਕਰ, ਮੂੰਗੀ ਦੀ ਦਾਲ ਧਰ ਲਿਆ ਕਰ। ਬਾਕੀ ਕੁਛ ਬਚਾ ਨਾ, ਮਹਿੰਗਾਈ ਮਾਰ ਗਈ, ਮਹਿੰਗਾਈ ਮਾਰ ਗਈ। ਬਾਕੀ ਕੁਛ ਬਚਾ ਨਾ, ਮਹਿੰਗਾਈ ਮਾਰ ਗਈ, ਮਹਿੰਗਾਈ ਮਾਰ ਗਈ।
ਲਗਾਤਾਰ ਸਬਜ਼ੀਆਂ ਦੇ ਭਾਅ ਸਿਖਰਾਂ ਤੇ ਜਾ ਰਹੇ ਨੇ ਤਾਂ ਦੂਜੇ ਪਾਸੇ ਲੋਕ ਆਮ ਸਬਜ਼ੀਆਂ ਲੈਣ ਤੋਂ ਵੀ ਬੜੇ ਮੁਸ਼ਕਲ ਕਰ ਰਹੇ ਨੇ। ਤੇ ਗੱਲ ਕੀਤੀ ਜਾਵੇ ਰੇਟਾਂ ਦੀ ਤਾਂ ਸਬਜ਼ੀਆਂ ਦੇ ਭਾਅ ਡਬਲ ਹੋ ਗਏ ਨੇ, ਪਰ ਸੰਗਰੂਰ ਦੇ ਇੱਕ ਸਮਾਜ ਸੇਵੀ ਵੱਲੋਂ ਸਬਜ਼ੀਆਂ ਨੂੰ ਰਾਣੀ ਹਾਰ ਵਾਂਗੂ ਸਾਂਭ ਕੇ ਰੱਖੇ ਹੋਏ, ਦੇਖ ਸਕਦੇ ਹੋ ਕੱਲੀ ਕੱਲੀ ਸਬਜ਼ੀ ਜਿਹੜੀ ਪਾਈ ਹੈ। ਮੇਰੇ ਨਾਲ ਤਾਰਾ ਜੀ ਮੌਜੂਦ ਨੇ। ਤਾਰਾ ਜੀ, ਇੰਨੀਆਂ ਤਾਂ ਸਬਜ਼ੀਆਂ ਮਹਿੰਗੀਆਂ ਹੋਈਆਂ ਨਹੀਂ ਜਿੱਦਾਂ ਹਾਰ ਬਣਾ ਲਿਆ।
ਕਮਾਲ ਦੀ ਗੱਲ ਕਰੀ ਜਾਂਦੇ ਹੋ ਜੀ, ਕੱਦੂ 100 ਰੁਪਏ ਕਿਲੋ ਹੋ ਰਿਹਾ, ਤੁਸੀਂ ਕਹਿੰਦੇ ਮਹਿੰਗੀ ਨਹੀਂ ਹੋਈ। ਜਿਹੜਾ ਵਿਚਾਰਾ ਦਿਹਾੜੀਦਾਰ ਬੰਦਾ ਗਾ, ਜਿਹੜਾ ਰੋਜ਼ ਦੀ ਰੋਜ਼ ਜਿਹਨੇ ਇੱਕ ਟਾਈਮ ਦੋ ਟਾਈਮ ਸਬਜ਼ੀ ਬਣਾਉਣੀ ਆ, ਉਹ ਕਿੱਥੋਂ ਲੈ ਲੂਗਾ 100 ਰੁਪਏ?
ਜਿਹੜੀ ਅੱਜ ਤੋਂ ਮਹੀਨਾ ਪਹਿਲਾਂ ਸਬਜ਼ੀਆਂ ਦੇ ਘੱਟ ਰੇਟ ਸੀਗੇ, ਮਹਿੰਗਾਈ ਕਰਕੇ, ਬਾਰਿਸ਼ ਕਰਕੇ, ਜਾਂ ਜਿਹੜੀ ਸਬਜ਼ੀ ਰੁਕ ਗਈ ਜਾਂ ਜਿਹੜੀ ਸਬਜ਼ੀ ਕਹਿੰਦੇ ਨੇ ਖੇਤਾਂ 'ਚ ਖਰਾਬ ਹੋ ਗਈ, ਉਹਦੇ ਕਰਕੇ ਰੇਟ ਵੱਧ ਗਏ। ਉਹਦੇ ਕਰਕੇ ਰੇਟ ਵਧੇ ਨੇ। ਕਿਤੇ ਨਾ ਕਿਤੇ ਸਰਕਾਰ ਕਹਿੰਦੀ ਸੀਗੀ ਵੀ ਅਸੀਂ ਜਿਹੜਾ ਪਿਆਜ਼ ਆ, ਹੁਣ ਪਿਆਜ਼ ਹੈਗਾ, ਆਹ ਜਿਹੜਾ ਪਿਆਜ਼ ਹੈਗਾ ਇਹ 50 ਰੁਪਏ ਕਿਲੋ ਹੈਗਾ। ਅੱਜ ਤੋਂ ਪਹਿਲਾਂ ਮਹੀਨਾ ਪਹਿਲਾਂ ਇਹ 20-25 ਰੁਪਏ ਕਿਲੋ ਸੀਗਾ, 20 ਰੁਪਏ ਕਿਲੋ ਸੀਗਾ। ਜਿਹੜੇ ਟਮਾਟੇ ਨੇਗੇ ਉਹ ਕੈ ਰੁਪਏ ਕਿਲੋ ਨੇਗੇ। ਮੈਂ ਇਹੀ ਗੱਲ ਕਹਿਣਾ ਜੀ, ਮਹਿੰਗਾਈ ਨੇ ਤਾਂ ਫੱਟੇ ਚੱਕ ਰੱਖੇ ਨੇ। ਸਾਡੇ ਵਰਗਾ ਝੋਲਾ ਲੈ ਕੇ ਆਉਂਦਾਗਾ, ਮੇਰੇ ਵਰਗਾ ਝੋਲਾ ਲੈ ਕੇ ਆਉਂਦਾ, ਪਰ ਝੋਲੇ 'ਚ ਪਾਉਣ ਵਾਸਤੇ ਸਬਜ਼ੀ ਨਹੀਂ ਲਿਜਾ ਸਕਦਾ। ਇਸ ਕਰਕੇ ਭਾਈ ਘਰੇ ਵੀ ਮੈਂ ਘਰੇ ਵੀ ਵੜਨਾ ਤੇ ਮੈਂ ਇੱਕ ਇੱਕ ਚੀਜ਼ ਲੈ ਲਈ, ਇੱਕ ਇੱਕ ਚੀਜ਼ ਲੈ ਕੇ ਇਹਦਾ ਹਾਰ ਬਣਾ ਲਿਆ, ਗਲ 'ਚ ਪਾ ਲਿਆ। ਇਹੀ ਜਾ ਕੇ ਹਾਰ ਮੈਂ ਉਹਦੇ ਘਰ ਜਾ ਕੇ ਉਹਦੇ ਗਲ 'ਚ ਪਾ ਦੂੰਗਾ ਵੀ ਆਹ ਚੱਕ ਭਗਵਾਨੇ, ਕੱਦੂ ਵੀ ਆ ਗਿਆ, ਸੌਰੀ ਟਿੰਡੋ ਵੀ ਆ ਗਈ, ਸ਼ਿਮਲਾ ਮਿਰਚ ਵੀ ਆ ਗਈ, ਆਹ ਆ ਗਿਆ ਟਮਾਟਰ ਆ ਗਿਆ, ਭਿੰਡੀ ਆ ਗਈ, ਸਾਰੇ ਆ ਗਏ। ਉਹਦਾ ਚਿੱਤ ਖੁਸ਼ ਕਰ ਦੂੰਗਾ, ਉਹ ਐ ਨਹੀਂ ਕਹੂਗੀ। ਪਰ ਇਹਨੂੰ ਮੈਂ ਇੱਕ ਬੇਨਤੀ ਕਰੂੰਗਾ ਵੀ ਇਹਨੂੰ ਖਾਣਾ ਨਹੀਂ, ਬਣਾਉਣੀ ਨਹੀਂ, ਇਹਨੂੰ ਟੰਗ ਲਾ ਰਸੋਈ 'ਚ, ਬਸ ਇਹਨੂੰ ਦੇਖ ਦੇਖ ਕੇ ਮੂੰਗੀ ਦੀ ਦਾਲ ਧਰ ਲਿਆ ਕਰ, ਇਹਨੂੰ ਦੇਖ ਲਿਆ ਕਰ, ਮੂੰਗੀ ਦੀ ਦਾਲ ਧਰ ਲਿਆ ਕਰ।
ਪਰ ਕੋਈ ਟਾਈਮ ਹੁੰਦਾ ਸੀ ਇਹਨਾਂ ਸਬਜ਼ੀਆਂ ਦੇ ਰੇਟ ਜਦੋਂ ਘੱਟ ਹੁੰਦੇ ਸੀ ਤਾਂ ਇਹ ਆਮ ਚੱਲਦੀਆਂ ਹੁੰਦੀਆਂ ਸੀ, ਅਸੀਂ ਕਹਿ ਸਕਦੇ ਹਾਂ ਕਿਲੋਆਂ ਦੇ ਭਾਰ 10 ਕੁ ਰੁਪਈਆਂ ਦੇ ਵਿੱਚ ਮਿਲ ਜਾਂਦੇ ਸੀ।
ਬਾਈ ਜੀ, ਆਹ ਅੱਧਾ ਝੋਲਾ ਲੈ ਕੇ ਜਾਂਦਾ ਸੀ ਅੱਜ ਤੋਂ ਮਹੀਨਾ ਪਹਿਲਾਂ। ਲਿਫਾਫੇ 'ਚ ਮੈਂ ਪੋਲੀਥੀਨ ਦਾ ਇਸਤੇਮਾਲ ਨਹੀਂ ਕਰਦਾ, ਮੈਂ ਝੋਲੇ 'ਚ ਲੈ ਕੇ ਜਾਂਦਾ ਸਬਜ਼ੀ। ਪਰ ਅੱਜ ਝੋਲਾ ਮੈਨੂੰ ਖਾਲੀ, ਜਦੋਂ ਵੀ ਆਉਣਾ ਹੈ ਹੁਣ ਖਾਲੀ, ਕਿਉਂਕਿ ਮਹਿੰਗਾਈ ਹਲੇ ਹੋਰ ਵਧਣੀ ਹੈਗੀ ਜਿਹੜੇ ਹਿਸਾਬ ਨਾਲ ਚੱਲ ਰਿਹਾ ਹੈਗਾ। ਸਾਡੇ ਘਰਾਂ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਨੇਗੀਆਂ, ਉਹਨਾਂ ਨੇ ਬੱਚਿਆਂ ਨੂੰ ਖਾਣਾ ਬਣਾ ਕੇ ਦੇਣਾਗਾ। ਰੋਜ਼ ਦੀ ਰੋਜ਼ ਤਾਂ ਚਟਨੀ ਵੀ ਨਹੀਂ ਕੁੱਟੀ ਜਾਂਦੀ, ਰੋਜ਼ ਦੀ ਰੋਜ਼ ਤਾਂ ਮੂੰਗੀ ਦੀ ਦਾਲ ਵੀ ਨਹੀਂ ਬਣਾਈ ਜਾਂਦੀ, ਰੋਜ਼ ਦੀ ਰੋਜ਼ ਤਾਂ ਚੌਲ ਵੀ ਨਹੀਂ ਬਣਾਏ ਜਾਂਦੇ, ਤਾਂ ਕਿੱਥੇ ਜਾਊਗਾ? ਮਹਿੰਗਾਈ ਨੇ ਤਾਂ ਅੱਗ ਲਾ ਰੱਖੀ ਹੈ ਜੀ। ਜਿਹੜਾ ਢਿੱਡ ਭਰਨਾਗਾ ਜਿਹਦੇ ਨਾਲ, ਜਿਵੇਂ ਆ ਸਬਜ਼ੀ ਹੋ ਗਈ, ਫਲ ਫਰੂਟ ਹੋ ਗਏ, ਸਬਜ਼ੀ ਦੀ ਗੱਲ ਕਰੀਏ ਤਾਂ ਇੰਨੀ ਮਹਿੰਗੀ ਹੋ ਰਹੀ ਹੈਗੀ ਕਿ ਸਾਡੇ ਬਜਟ ਤੋਂ ਬਾਹਰ ਆ। ਇਸ ਕਰਕੇ ਸਾਡੇ ਵਰਗਿਆਂ ਨੇ ਤਾਂ ਇੱਕ ਇੱਕ ਚੀਜ਼ ਲੈ ਕੇ ਆਪਦਾ ਸ਼ੌਂਕ ਪੂਰਾ ਕਰ ਲਿਆ ਵੀ ਅਸੀਂ ਸਬਜ਼ੀ ਲੈ ਲਈ।
ਤਾਂ ਹਾਰ ਸ਼ਿੰਗਾਰ ਨੂੰ ਸਾਂਭ ਕੇ ਰੱਖੋਗੇ ਫਿਰ?
ਹਾਂ, ਇਹ ਸ਼ਿੰਗਾਰ ਆ ਗਿਆ ਸਾਡਾ ਵੀ ਅਸੀਂ ਗਰੀਬ ਲੋਕਾਂ ਦੇ ਵੀ ਸਬਜ਼ੀ ਹੈਗੀ ਆ, ਔਰ ਰਸੋਈ 'ਚ ਜਾ ਕੇ ਇਹਨੂੰ ਟੰਗ ਦਾਂਗੇ ਦੇਖ ਦੇਖ ਕੇ ਇਹਨੂੰ, ਤੇ ਮੂੰਗੀ ਦੀ ਮਾਸਰੀ ਦੀ ਦਾਲ ਬਣਾ ਬਣਾ ਕੇ ਖਾਈ ਜਾਵਾਂਗੇ। ਆਹ ਹੁਣ ਇਹਦੇ ਵਿੱਚ ਤੋਰੀ ਵੀ ਆ ਗਈ, ਟਿੰਡੋ ਵੀ ਆ ਗਈ, ਸ਼ਿਮਲਾ ਮਿਰਚ ਵੀ ਆ ਗਈ, ਟਮਾਟਰ ਵੀ ਆ ਗਿਆ, ਪਿਆਜ਼ ਵੀ ਆ ਗਿਆ, ਸਾਰਿਆਂ ਨਾਲੋਂ ਵੱਡੀ ਚੀਜ਼ ਆ ਬੈਂਗਣ ਵੀ ਆ ਗਿਆ।
ਇਹ ਵੀ ਮਹਿੰਗਾ ਅੱਜ,
ਇਹ ਵੀ ਬਹੁਤ ਮਹਿੰਗਾ ਹੈ।
ਤਾਂ ਫਿਰ ਇਹਦੀ ਰੱਖਿਆ ਵੀ ਕਰਨੀ ਪਊਗੀ ਸਬਜ਼ੀਆਂ ਇੰਨੀਆਂ ਮਹਿੰਗੀਆਂ ਨੇ।
ਰੱਖਿਆ ਹੁਣ ਮੈਂ ਇਹਨੂੰ ਘਰੇ ਜਾ ਕੇ ਬਸ ਜਿੰਦਾ ਲਾ ਕੇ ਰੱਖ ਦੂੰਗਾ ਜੀ, ਤੁਹਾਨੂੰ ਦੱਸਿਆ ਰਸੋਈ 'ਚ ਟੰਗ ਦਾਂਗੇ। ਠੀਕ ਹੈ ਜੀ। ਇਹ ਬਾ ਉਹੀ ਗੱਲ ਹੈ ਜੀ ਵੀ ਹੋਰ ਸਾਡੇ ਦੇਖਣ ਦੇਖਣ ਲਈ ਹੈ ਇਹ ਸਬਜ਼ੀ, ਹੁਣ ਸਾਡੇ ਖਰੀਦਣ ਜੋਗਰੀ ਨਹੀਂ ਹੈਗੀ, ਝੋਲਾ ਖਾਲੀ ਲੈ ਕੇ ਜਾਊਂਗਾ ਜੀ।
ਤਾਂ ਇੱਕ ਲੋਕਾਂ ਨੂੰ ਸੇਧ ਵੀ ਦੇ ਰਹੇ ਹੋ ਵੀ ਜਿਹੜੇ ਸਬਜ਼ੀਆਂ ਦੀ ਕਿਸ ਟਾਈਮ ਕਦਰ ਨਹੀਂ ਕਰਦੇ ਹੁੰਦੇ, ਤਾਂ ਉਹਨਾਂ ਲਈ ਵੀ ਇੱਕ ਵੱਡੀ ਸੇਧ ਹੈ।
ਵੀ ਮੈਂ ਬੇਨਤੀ ਇਹੀ ਕਰਦਾ, ਜਿਹੜਾ ਪਹਿਲਾਂ ਕਿਲੋ ਲੈ ਕੇ ਜਾਂਦਾ ਸੀ ਅੱਜ ਅੱਧਾ ਕਿਲੋ ਲੈ ਕੇ ਜਾ ਰਿਹਾ, ਜਿਹੜਾ ਅੱਧਾ ਕਿਲੋ ਲੈ ਕੇ ਜਾਂਦਾ ਪਾਈਆ ਲੈ ਕੇ ਜਾ ਰਿਹਾ ਹੈਗਾ।
ਤਾਂ ਵੇਸਟ ਵੀ ਬਹੁਤ ਕਰਦੇ ਹੁੰਦੇ।
ਵੇਸਟ ਨਹੀਂ। ਹੁਣ ਅਗਲਾ ਕਹਿੰਦਾਗਾ ਵੀ ਪਿਆਜ਼ ਦਾ ਛਿਲਕਾ ਵੀ ਨਹੀਂ ਲਾਉਣਾ, ਤੂੰ ਪਿਆਜ਼ ਨੂੰ ਵੀ ਐਂ ਪਾ ਲਾ। ਕੀ ਇਹ ਕੱਦੂ ਦਾ ਵੀ, ਕੱਦੂ 100 ਰੁਪਏ ਕਿਲੋ ਜੀ, ਜਿਹਨੂੰ ਕੋਈ ਪੁੱਛਦਾ ਨਹੀਂ, ਉਹਦਾ ਰੇਟ ਇੰਨਾ ਚੜਿਆ ਪਿਆਗਾ, ਕੀ ਕਰਾਂਗੇ? ਬਹੁਤ ਮਤਲਬ ਮਹਿੰਗਾਈ ਦੀ ਇੱਕ ਇਹ ਕਹਿ ਸਕਦੇ ਹਾਂ ਕਿ ਮਹਿੰਗਾਈ ਨੇ ਲੱਕ ਤੋੜ ਰੱਖਿਆ। ਗਰੀਬ ਤਾਂ ਬਸ ਇਹ ਹੈਗਾ ਵੀ ਦੇਖ ਦੇਖ ਕੇ ਸਾਰ ਸਕਦਾ।
ਹੁਣ ਫਿਰ ਸੁਰੱਖਿਆ ਦੀ ਜ਼ਰੂਰਤ ਹੈਗੀ ਘਰ ਤੱਕ ਲਿਜਾਣ ਲਈ।
ਹਾਂਜੀ ਹਾਂਜੀ, ਮੈਂ ਫੋਨ ਕੀਤਾਗਾ ਤੇ ਇੱਥੋਂ ਆਉਣਗੇ, ਦੋ ਤਿੰਨ ਬੰਦੇ ਆ ਰਹੇ ਨੇਗੇ, ਮੈਨੂੰ ਮੋਟਰਸਾਈਕਲ ਦੇ ਵਿਚਾਲੇ ਬਿਠਾ ਕੇ ਲੈ ਕੇ ਜਾਣਗੇ, ਕਿਉਂਕਿ ਖਤਰਾ ਹੈਗਾ ਜੀ, ਮਹਿੰਗੀ ਸਬਜ਼ੀ ਆ, ਮਹਿੰਗਾ ਹਾਰ ਆ। ਉਹੀ ਗੱਲ ਹੋ ਜੀ, ਕਿਤੇ ਰਾਹ 'ਚ ਲੁੱਟ ਖੋਹ ਹੋ ਜੇ। ਬੜੀਆਂ ਲੁੱਟ ਖੋਹਾਂ ਹੋ ਰਹੀਆਂ ਨੇ, ਕਿਤੇ ਚੈਨੀ ਖੋਹ ਲਈ, ਕਿਸੇ ਦਾ ਕੁਛ। ਮੈਂ ਕੀ ਪਤਾ ਮੇਰਾ ਬੈਂਗਣ ਲੈ ਜਾਣਾ, ਟਮਾਟਰ ਲੈ ਜਾਣਾ, ਮੈਂ ਕੀ ਕਰੂੰਗਾ ਜੀ?
ਤਾਂ ਹਰ ਇੱਕ ਦਾ ਰਾਜ ਆਉਂਦਾ ਤੇ ਅੱਜ ਸਬਜ਼ੀਆਂ ਦਾ ਰਾਜ ਹੈ, ਤਾਂ ਸਬਜ਼ੀਆਂ ਦੇ ਭਾਅ ਨੇ ਜਿਹੜੇ ਤਾਂ ਅੱਜ ਸਿਖਰਾਂ ਤੇ ਚੜ ਗਏ ਨੇ ਤੇ ਰਾਜਿਆਂ ਵਰਗਾ ਮਾਹੌਲ ਬਣ ਗਿਆ। ਤਾਂ ਅਸੀਂ ਕਹਿ ਸਕਦੇ ਹਾਂ ਹਰ ਇੱਕ ਆਮ ਇਨਸਾਨ ਹੈ ਤਾਂ ਜਿਹੜਾ ਸਬਜ਼ੀਆਂ ਘਰੇ ਨਹੀਂ ਬਣਾ ਸਕਦਾ, ਕਿਉਂਕਿ ਜਿਹੜੇ ਰੇਟ ਨੇ ਤਾਂ ਉਹ ਡਬਲ ਹੋ ਗਏ ਨੇ। ਤਾਂ 100 ਰੁਪਏ ਤੱਕ ਦੀ ਜਿਹੜਾ ਮਾਰ ਹੈ ਇਹਨਾਂ ਸਬਜ਼ੀਆਂ ਦੀ ਪਹੁੰਚ ਗਈ ਹੈ। ਤਾਂ ਇੱਕ ਤਾਰਾ ਜੋ ਅਸੀਂ ਕਹਿ ਸਕਦੇ ਹਾਂ ਸਮਾਜ ਸੇਵੀ ਨੇ, ਉਹਨਾਂ ਦੇ ਵੱਲੋਂ ਲੋਕਾਂ ਨੂੰ ਇੱਕ ਮੈਸੇਜ ਵੀ ਦਿੱਤਾ ਗਿਆ ਹੈ ਕਿ ਤੁਸੀਂ ਸਬਜ਼ੀਆਂ ਦਾ ਅਸੀਂ ਕਹਿ ਸਕਦੇ ਹਾਂ ਬੇਫਜ਼ੂਲੀ ਨਾ ਕਰੋ, ਉਸ ਦੀ ਅਸੀਂ ਕਹਿ ਸਕਦੇ ਹਾਂ ਉਸ ਦੀ ਵੇਸਟੇਜ ਨਾ ਕਰੋ, ਤਾਂ ਜੋ ਤੁਹਾਨੂੰ ਵੀ ਇਸ ਦੀ ਕਦਰ ਪੈ ਸਕੇ। ਤਾਂ ਅੱਜ ਰੇਟ ਤਾਂ ਜ਼ਿਆਦਾ ਨੇ, ਪਰ ਸਬਜ਼ੀਆਂ ਨੂੰ ਹਾਰ ਸ਼ਿੰਗਾਰ ਵਾਂਗ ਘਰੇ ਲਿਜਾ ਕੇ ਆਪਣੀ ਘਰ ਵਾਲੀ ਦੇ ਅਸੀਂ ਕਹਿ ਸਕਦੇ ਹਾਂ ਰਸੋਈ ਦੇ ਵਿੱਚ ਰੱਖਣਗੇ ਕਿ ਇਸ ਨੂੰ ਦੇਖ ਤਾਂ ਸਕਦੀ ਹੈ ਪਰ ਬਣਾ ਨਹੀਂ ਸਕਦੀ। Punjab First ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।